ਅ, ਸਰ, ਸਰਦੀ ਦੀ ਸ਼ੁਰੂਆਤ ਦੇ ਪਹਿਲੇ ਦਿਨ ਹੀ ਅੱਜ ਦੇਖਣ ਨੂੰ ਮਿਲਿਆ ਕਿ ਸ਼ਹਿਰ ਵਿੱਚ ਧੁੰਦ ਦੀ ਜਿਹੜੀ ਚਾਦਰ ਹੈ ਪੈਂਦੀ ਹੋਈ ਹੈ।
ਨਹੀਂ ਜੀ ਨਹੀਂ, ਇਹ ਬਿਲਕੁਲ ਗਲਤ ਹੈ। ਧੁੰਦ ਦੀ ਕੋਈ ਚਾਦਰ ਨਹੀਂ ਹੈ, ਇਹ ਸਮੋਗ ਹੈ, ਧੂੰਆਂ ਹੈ। ਪ੍ਰਦੂਸ਼ਣ ਖਰਾਬ ਹੋ ਚੁੱਕਿਆ ਹੈ ਸਾਡਾ। ਏਅਰ ਕੁਆਲਿਟੀ ਜਿਹੜੀ ਆਪਣਾ ਇੰਡੈਕਸ ਆਫ ਖਰਾਬ ਹੋ ਚੁੱਕਿਆ, ਬਹੁਤ ਜ਼ਿਆਦਾ ਵੱਧ ਚੁੱਕਿਆ ਔਰ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਚੁੱਕਿਆ ਇਹ। ਇਹਦਾ ਕਾਰਨ ਆਪਾਂ ਸਾਰੇ ਜਾਣਦੇ ਆ, ਸਰਕਾਰਾਂ ਵੀ ਜਾਣਦੀਆਂ, ਪਰ ਸਰਕਾਰਾਂ ਨਾ ਤਾਂ ਸਰਕਾਰਾਂ ਕੁਝ ਕਰਨਾ ਚਾਹੁੰਦੀਆਂ, ਨਾ ਅਸੀਂ ਲੋਕ ਕੁਝ ਕਰਨਾ ਚਾਹੁੰਦੇ ਆ। ਜਿੱਥੇ ਪਰਾਲੀਆਂ ਸਾੜੀਆਂ ਜਾ ਰਹੀਆਂ, ਅਸੀਂ ਪਟਾਕੇ ਚਲਾਉਣ ਤੋਂ ਪਿੱਛੇ ਨਹੀਂ ਹਾਂ। ਕੋਈ ਕਾਰਖਾਨੇ, ਕੋਈ ਫੈਕਟਰੀਆਂ ਦੇ ਜਿਹੜੇ ਕੋਈ ਪੈਮਾਨੇ ਹੋਣੇ ਚਾਹੀਦੇ ਆ, ਸਟੈਂਡਰਡ ਹੋਣਾ ਚਾਹੀਦਾ ਉਹਨਾਂ ਦਾ ਕੋਈ, ਉਹ ਵੀ ਬਿਲਕੁਲ ਲਾਗੂ ਨਹੀਂ ਕੀਤਾ ਜਾਂਦਾ। ਉੱਥੇ ਮਨਮਰਜ਼ੀਆਂ ਚੱਲ ਰਹੀਆਂ। ਚਾਰ ਚੁਫੇਰੇ ਹਰ ਇਨਸਾਨ ਇਸ ਨੂੰ ਫੈਲਾ ਰਿਹਾ, ਇਕੱਲੇ ਕਿਸਾਨ ਨਹੀਂ ਫੈਲਾ ਰਹੇ। ਜੇ ਆਪਣਾ ਸਰਕਾਰਾਂ ਦਾ ਬਿਲਕੁਲ ਟੱਸ ਮਸ ਹੀ ਨਹੀਂ ਹੋ ਰਹੀਆਂ, ਨਾ ਪੰਜਾਬ ਦੀ, ਨਾ ਹਰਿਆਣਾ ਦੀ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ। ਉੱਥੇ ਦਿੱਲੀ ਦੇ ਵਿੱਚ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ ਇੱਕ ਜਾਅਲੀ ਮੀਂਹ ਪਾਉਣ ਦੀ, ਉਹ ਵੀ ਅਸਫਲ ਹੋ ਚੁੱਕੀ ਆ ਉੱਥੋਂ ਦੀ। ਇਹ ਲਈ ਸਾਨੂੰ ਲੋਕਾਂ ਨੂੰ ਰੱਬ ਆਸਰੇ ਛੱਡਿਆ ਹੋਇਆ। ਅਸੀਂ ਅਸੀਂ ਆਪ ਹੀ ਲੋਕ ਕੁਝ ਕਰਾਂਗੇ ਤਾਂ ਬਚ ਲਵਾਂਗੇ, ਅਦਰਵਾਈਜ਼ ਅੱਖਾਂ ਦੀ ਜਲਨ, ਹਾਰਟ ਅਟੈਕ ਦੀਆਂ ਬਿਮਾਰੀਆਂ, ਸਾਹ ਤਵੀ ਦੀਆਂ ਬਿਮਾਰੀਆਂ ਨਿੱਤ ਵੱਧ ਰਹੀਆਂ, ਨਿੱਤ ਵੱਧ ਰਹੀਆਂ। ਅਸੀਂ ਹਸਪਤਾਲ ਦੇ ਹਸਪਤਾਲ ਭਰੇ ਦੇਖ ਸਕਦੇ ਹਾਂ ਅਸੀਂ।
ਕੋਈ ਰਿਸਪੌਂਸਿਬਿਲਟੀ ਸਰਕਾਰ ਸਮਝੇ ਜਾਂ ਕੋਈ ਉਚਿਤ ਹੱਲ ਲੱਭੇ, ਫਿਰ ਇਹ ਇਸ ਚੀਜ਼ ਦਾ ਹੱਲ ਹੋ ਸਕਦਾ।
ਬਿਲਕੁਲ, ਸਰਕਾਰ ਕੁਝ ਕਰੂਗੀ ਤਾਂ ਹੀ ਅਸੀਂ ਕੁਝ ਕਰਨ ਜੋਗੇ ਹੋਵਾਂਗੇ। ਸਰਕਾਰਾਂ ਕੋਲੇ ਸਾਰਾ ਕੁਝ ਆ, ਸਾਰੇ ਹੱਲ ਹੁੰਦੇ ਆ। ਪਰਾਲੀ ਨੂੰ ਸਾੜਨ ਲਈ ਬਹੁਤ ਉਪਰਾਲੇ ਸਰਕਾਰਾਂ ਕਰ ਸਕਦੀਆਂ, ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਅ, ਫਸਲੀ ਵਿਭਿੰਨਤਾ ਵੱਲ ਲਿਜਾਇਆ ਜਾ ਸਕਦਾ ਹੈ, ਇਹਨਾਂ ਨੂੰ ਇਹਨਾਂ ਦੀ ਸਹਾਇਤਾ ਕਰਕੇ ਪਰਾਲੀ ਨੂੰ ਸਾੜਨ ਤੋਂ ਬਚਾਇਆ ਜਾ ਸਕਦਾ ਹੈ, ਲੇਕਿਨ ਨਹੀਂ ਕੁਝ ਕਰਕੇ ਰਾਜੀ।
ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਇਹ ਸਥਿਤੀ ਘਾਤਕ ਹੋ ਸਕਦੀ, ਕਿਉਂਕਿ ਅੱਜ ਇਹ ਸ਼ੁਰੂਆਤ ਤੇ ਹੀ ਇਹ ਜਿਹੇ ਹਾਲਾਤ ਹੈ, ਤਾਂ ਅੱਗੇ ਚੱਲ ਕੇ ਕਿਸ ਤਰ੍ਹਾਂ ਦੇ ਹਾਲਾਤ
ਉੱਨੀ ਸੌ ਬਵੰਜਾ ਦੇ ਵਿੱਚ ਲੰਡਨ ਦੇ ਵਿੱਚ ਇਸੇ ਸਮੋਕ ਨੇ ਬਾਰਾਂ ਹਜ਼ਾਰ ਮੌਤਾਂ ਲਈਆਂ ਸੀ ਸਿਰਫ ਪੰਜ ਦਿਨਾਂ ਦੇ ਵਿੱਚ। ਇਹ ਬਹੁਤ ਖਤਰਨਾਕ ਪੋਜੀਸ਼ਨ ਹੈ। ਸਾਡੀਆਂ ਸਰਕਾਰਾਂ ਨੂੰ, ਸਾਡੇ ਲੋਕਾਂ ਨੂੰ, ਸਾਨੂੰ ਪਬਲਿਕ ਨੂੰ ਸੋਚਣਾ ਚਾਹੀਦਾ ਹੈ।
ਤੇ ਪੋਲਿਊਸ਼ਨ ਜਿਹੜਾ ਹੈ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਇਹ ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਹੁਤ ਨੁਕਸਾਨਦਾਇਕ ਹੈ। ਇਹਦੇ ਬਾਰੇ ਡਾਕਟਰਾਂ ਤੋਂ ਰਾਏ ਚਾਹੀਦੀ। ਬੱਚਿਆਂ ਨੂੰ ਜਿਹੜਾ ਹੈ ਘੱਟ ਤੋਂ ਘੱਟ ਬਾਹਰ ਜਿਹੜਾ ਹੈ ਮਾਸਕ ਪਾ ਕੇ ਰੱਖਣੇ ਚਾਹੀਦੇ ਆ, ਬਜ਼ੁਰਗਾਂ ਨੂੰ ਬਾਹਰ ਘੱਟ ਨਿਕਲਣਾ ਚਾਹੀਦਾ ਔਰ ਡਾਕਟਰ ਸਾਹਿਬ ਨੂੰ ਇੰਤਜ਼ਾਮ ਕਰਨਾ ਚਾਹੀਦਾ, ਇਹਦੇ ਬਾਰੇ ਕੋਈ ਨਾ ਕੋਈ ਦਵਾਈ ਸਾਰਾ ਕੁਝ ਦੇਣੀ ਚਾਹੀਦੀ ਹੈ। ਤੇ ਪੋਲਿਊਸ਼ਨ ਦਾ ਇੱਕ ਤਾਂ ਪਰਾਲੀ ਹੈ, ਪਰਾਲੀ ਦਾ ਕਾਰਨ ਹੈ। ਪਰਾਲੀ ਦੇ ਨਾਲ ਥੋੜ੍ਹਾ ਜਿਹਾ ਧੂੰਆਂ ਜਿਹੜਾ ਜ਼ਿਆਦਾ ਹੋ ਗਿਆ ਹੈ ਤੇ ਇਹ ਵੀ ਵਹੀਕਲ ਜਿਹੜੇ ਹੈ, ਵਹੀਕਲ ਹੈ, ਵਹੀਕਲਾਂ ਦਾ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਉਹ ਜਿਹੜਾ ਪੋਲਿਊਸ਼ਨ ਹੈ ਉਹ ਬਹੁਤ ਨੁਕਸਾਨ ਕਰ ਰਿਹਾ। ਆਹ ਦੀਵਾਲੀ ਦੇ ਵਿੱਚ ਲੋਕਾਂ ਦੇ ਪਟਾਕੇ ਬਹੁਤ ਆਏ, ਪਟਾਕਿਆਂ ਨਾਲ ਪੋਲਿਊਸ਼ਨ ਬਹੁਤ ਹੋਇਆ, ਉਹ ਜਾਣੀ ਕਿ ਉਹਦਾ ਵੀ ਪੋਲਿਊਸ਼ਨ ਦਾ ਉਸ ਦਾ ਵੀ ਅਸਰ ਹੈ।
ਸਾਰੇ ਧੁੰਦ ਦੀ ਚੱਲ ਚਾਦਰ ਨਹੀਂ ਗੀ ਜੀ, ਇਹ ਪੋਲਿਊਸ਼ਨ ਹੈ। ਇਹ ਜੋ ਗੱਡੀਆਂ ਦਾ ਪੋਲੂਸ਼ਨ ਹੈ, ਇਹ ਜੋ ਵਾਤਾਵਰਨ 'ਚ ਜੋ ਵੀ ਇਹ ਜ਼ਹਿਰ ਫੈਲਿਆ ਹੋਇਆ, ਇਹ ਚਾਹੇ ਪਰਾਲੀ ਕਰਕੇ ਹੈ, ਚਾਹੇ ਜੋ ਵੀ ਹੈ, ਇਹ ਬਹੁਤ ਹੀ ਖਤਰਨਾਕ ਹੈ। ਲੋਕਾਂ ਨੂੰ ਮੈਂ ਅਵੇਅਰ ਕਰਦਾ ਵੀ ਇਸ ਤੋਂ ਬਚ ਕੇ ਰਹਿਣ ਤੇ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਵੀ ਇਸ ਦੀ ਰੋਕਥਾਮ ਲਈ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ। ਪੋਲੂਸ਼ਨ ਡਿਪਾਰਟਮੈਂਟ ਨੂੰ ਮੈਂ ਅਪੀਲ ਕਰਦਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ, ਇਸ ਦਾ ਕੋਈ ਮਾਪਦੰਡ ਤੈਅ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਤ ਰਹੇ।
ਜਿਸ ਤਰ੍ਹਾਂ ਪੋਲਿਊਸ਼ਨ ਦੀ ਗੱਲ ਕਰਦੇ ਹੋ ਕਿ ਸਰਕਾਰਾਂ ਕੋਈ ਉਚਿਤ ਹੱਲ ਨਹੀਂ ਲੱਭ ਰਹੀਆਂ ਹਾਲੇ ਤੱਕ?
ਹਜੇ ਤਾਈਂ ਤਾਂ ਕੋਈ ਨਹੀਂ ਲੱਭ ਸਕਿਆ ਜੀ। ਆਏ ਸਾਲ ਰੌਲਾ ਹੀ ਪੈਂਦਾ ਵੀ ਅਸੀਂ ਇਸ ਤਰ੍ਹਾਂ ਕਰਾਂਗੇ, ਉਹ ਕਰਾਂਗੇ, ਵਾਹ ਕਰਾਂਗੇ, ਪਰ ਹਜੇ ਤਾਈਂ ਜ਼ੀਰੋ ਪਰਸੈਂਟ ਟੋਲਰੈਂਟ ਹੈ ਸਰਕਾਰ ਦਾ, ਕੋਈ ਹੱਲ ਨਹੀਂ ਕੱਢਿਆ ਜਾ ਰਿਹਾ ਪੋਲੂਸ਼ਨ ਦਾ।